ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਸਤਿ ਸ੍ਰੀ ਅਕਾਲ। ਅੱਜ ਆਪਾਂ ਤੁਹਾਨੂੰ ਜੌਨ ਡੀਅਰ ਬਾਰੇ ਥੋੜ੍ਹੀ ਜਾਣਕਾਰੀ ਦਿੰਦੇ ਹਾਂ, ਜੇ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਸਭ ਤੋਂ ਪਹਿਲੀ ਜਾਣਕਾਰੀ ਤਾਂ ਹੈਗੀ ਹੈ, ਜਿਹੜੇ ਵੀਰ ਸਪਰਿੰਗ ਪਾਉਂਦੇ ਆ ਜੌਨ ਡੀਅਰ ਟਰੈਕਟਰ 'ਚ, ਕਿਸੇ ਵੀ ਟਰੈਕਟਰ 'ਚ ਸਪਰਿੰਗ ਪਾਉਂਦੇ ਆ, ਤੁਹਾਨੂੰ ਆਪਾਂ ਆਪਣੇ ਆਪ ਖੁਦ ਆਪਾਂ ਆਪਣੇ ਟਰੈਕਟਰ 'ਚ ਸਪਰਿੰਗ ਪਾ ਕੇ ਦਿਖਾਵਾਂਗੇ ਖੁਦ ਘਰੇ, ਕਿਸੇ ਮਿਸਤਰੀ ਕੋਲ ਜਾਣ ਦੀ ਲੋੜ ਨਹੀਂ। ਇੱਕ ਨਟ ਆਹ ਸੀਗਾ, ਇੱਕ ਅੰਦਰ ਵਾਸਤੇ ਦੋ, ਇੱਕ ਥੱਲੇ ਤਿੰਨ, ਇੱਕ ਪਰਲੇ ਚਾਰ, ਚਾਰ ਨਟ ਹੈਗੇ। ਅਤੇ ਜਿਹੜੇ ਇੱਕ ਇੱਕ ਚਾਰ ਨਟ ਆ, ਇੱਥੇ ਸਪਰਿੰਗ ਇੱਕ ਲੰਮਾ ਸਾਰਾ ਰੇਸ ਵਾਲਾ ਆਹ ਚੀਜ਼ ਵਾਲਾ, ਉਹ ਕੱਢ ਕੇ ਆਹ ਟੱਪਾ ਸਾਰਾ ਸਾਈਡ 'ਤੇ ਹੋ ਜਾਂਦਾ ਗਾ, ਬਾਹਰ ਨਿਕਲ ਜਾਂਦਾ ਗਾ। ਇਹਦੇ ਵਿੱਚ ਆਪਾਂ ਸਪਰਿੰਗ ਪਾਵਾਂਗੇ ਟਾਟਾ ਚਾਰ ਸੌ ਸੱਤ ਵਾਲਾ ਮੋਟਾ ਸਪਰਿੰਗ। ਜਿਹੜੇ ਵੀਰ ਦੋ ਦੋ ਤਿੰਨ ਤਿੰਨ ਹਜ਼ਾਰ ਰੁਪਏ ਲਈ ਜਾਂਦੇ ਆ ਨਾ, ਉਹ ਵੀਰਾਂ ਵਾਸਤੇ ਆ, ਗੁੱਸਾ ਕਰਨ ਨਾ ਕਰਨ ਕੋਈ ਚੱਕਰ ਨਹੀਂ, ਠੀਕ ਹੈ। ਅਤੇ ਪਰ ਜਿਹੜੀ ਜਿੰਨੇ ਰੁਪਈਏ ਸਪਰਿੰਗ ਆ ਨਾ, ਇੰਨੇ ਰੁਪਈਏ ਇੰਨੇ ਰੁਪਈਏ ਚੀਜ਼ ਹੈ ਹੀ ਨਹੀਂ ਉਹ, ਜਿੰਨੇ ਰੁਪਈਏ ਸਪਰਿੰਗ ਹੈਗਾ। ਆਪਾਂ ਤੁਹਾਨੂੰ ਰੇਟ ਵੀ ਦੱਸਾਂਗੇ ਕਿੰਨੇ ਰੁਪਈਏ ਦਾ ਸਪਰਿੰਗ ਆਏਗਾ, ਕਿੰਨੇ ਦਾ ਨਹੀਂ। ਓਰੀਜਨਲ ਸਪਰਿੰਗ ਨਾਲੇ, ਦੇਸੀ ਨਹੀਂ, ਓਰੀਜਨਲ ਸਪਰਿੰਗ। ਤੁਹਾਨੂੰ ਨਿਸ਼ਾਨੀ ਵੀ ਦੱਸਾਂਗੇ ਓਰੀਜਨਲ ਸਪਰਿੰਗ ਦੀ ਕੀ ਨਿਸ਼ਾਨੀ ਹੁੰਦੀ ਹੈ। ਸਭ ਕੁਛ ਆਪਾਂ ਤੁਹਾਨੂੰ ਕਲੀਅਰ ਕਰ ਦਾਂਗੇ। ਦੋ ਚਾਰ ਦਿਨ ਰੁਕ ਜਾਓ, ਬਸ ਸਪਰੇਅ ਸਪਰੂ ਕਰ ਦਈਏ, ਫਿਰ ਪਾਵਾਂ ਆਪਾਂ ਇਹ 'ਚ ਇਹਨੂੰ ਅੱਗ ਮਾਰ ਲਾਵਾਂਗੇ ਕੱਲ੍ਹ ਘਰੇ ਇਹਨੂੰ ਖੋਲ੍ਹ ਕੇ, ਚਾਰ ਨਟ ਖੋਲ੍ਹ ਕੇ ਇਹਦੇ ਆਹ ਆਹ ਸਾਈਡ ਵਾਲਾ ਇਹਦੇ ਸਾਈਡ 'ਤੇ ਨਿਕਲ ਜੂਗਾ। ਸਪਰਿੰਗ ਪਾਵਾਂ ਟਾਟਾ ਚਾਰ ਸੌ ਸੱਤ ਵਾਲਾ। ਅਤੇ ਜਿਹੜਾ ਆਹ ਨਟ ਹੈਗਾ, ਇਹਨੂੰ ਸਲੋਅ ਕਰਨ ਵਾਸਤੇ ਜੌਨ ਡੀਅਰ ਜਿੰਨਾ ਮਰਜ਼ੀ ਸਲੋਅ ਕਰ ਲਓ, ਜਿੰਨਾ ਮਰਜ਼ੀ ਇੱਥੋਂ ਹਾਈ ਕਰ ਲਓ। ਆਹ ਚੀਜ਼ ਆਹ ਇੱਥੋਂ ਖੋਲ੍ਹਿਆ ਜਾਂਦਾ, ਦੇਖ ਐਂ ਖੁੱਲ੍ਹ ਜਾਂਦਾ ਇਹ, ਠੀਕ ਹੈ ਜੀ। ਆਪਾਂ ਹੁਣ ਆਪਾਂ ਸਪਰੇਅ ਪੰਪ 'ਤੇ ਚੱਲਣ ਚੱਲਦਾ ਇਹ ਟਰੈਕਟਰ ਨੂੰ ਸਲੋਅ ਕਰਨਾ ਪੈਂਦਾ। ਆਹ ਮਾੜਾ ਜਿਹਾ ਇਹਨੂੰ ਢਿੱਲਾ ਕਰਕੇ ਚਾਬੀ ਨਾਲ, ਦਸ ਨੰਬਰ ਚਾਬੀ ਨਾਲ ਲਾ ਕੇ ਢਿੱਲਾ ਕਰਕੇ ਇਹਨੂੰ ਜਿੰਨਾ ਮਰਜ਼ੀ ਕਸੀ ਚਲੋਗੇ ਹਾਈ ਹੁੰਦਾ ਇਹ, ਖੋਲ੍ਹੀ ਚਲਾਉਣ ਢਿੱਲਾ ਹੋਈ ਜਾਂਦਾ, ਢਿੱਲਾ ਕਰਕੇ ਇਹਨੂੰ ਸਲੋਅ ਹੋਈ ਜਾਂਦਾ, ਠੀਕ ਹੈ ਜੀ। ਅਤੇ ਦੂਜੀ ਗੱਲ, ਆਪਾਂ ਇਹਨੂੰ ਜਿਹੜਾ ਸਪਰਿੰਗ ਪਾਵਾਂਗੇ, ਇਸ ਨੂੰ ਸਾਰਾ ਆਪਾਂ ਡਿਟੇਲ ਬਾਰੇ ਦੱਸਾਂਗੇ ਇਹਨੂੰ ਸਾਰੀ ਜਾਂਚ। ਇਹ ਹੈਗਾ ਜੌਨ ਡੀਅਰ ਇਕਵੰਜਾ ਜ਼ੀਰੋ ਤਿੰਨ, ਦੋ ਹਜ਼ਾਰ ਚਾਰ ਮਾਡਲ, ਐਲ ਟੀ ਮਾਡਲ। ਅਤੇ ਬਾਕੀ ਜਦੋਂ ਆਪਾਂ ਸਪਰਿੰਗ ਪਾਵਾਂਗੇ, ਤੁਹਾਨੂੰ ਵੀਡੀਓ ਬਣਾ ਕੇ ਭੇਜਾਂਗੇ ਸਾਰੀ ਉਦੋਂ। ਜਿਹੜੇ ਹਿਸਾਬ ਨਾਲ ਮਿਸਤਰੀ ਰੁਪਈਏ ਲਈ ਜਾਂਦੇ ਬਈ, ਇੰਨੇ ਰੁਪਈਏ ਦੀ ਚੀਜ਼ ਹੀ ਨਹੀਂ ਹੈਗੀ ਉਹ ਚੀਜ਼, ਬਾਹਲੀ ਸਸਤੀ, ਨਜਾਇਜ਼ ਸਸਤੀ ਹੈ। ਮੇਰੇ ਕੋਲ ਫੋ ਮੈਸੇਜ ਵੀ ਆਇਆ ਇੱਕ ਦੋ ਵੀਰਾਂ ਦੇ, ਕਿਤੇ ਵੀਰ ਰੁਪਈਏ ਬਹੁਤ ਲੈਂਦੇ ਸਪਰਿੰਗ ਪਾਉਣ ਵਾਲੇ, ਦੋ ਦੋ ਤਿੰਨ ਤਿੰਨ ਹਜ਼ਾਰ ਰੁਪਈਏ ਲਈ ਜਾਂਦੇ ਆ। ਤੁਹਾਨੂੰ ਬਾਅਦ ਦੋ ਦਿਨ ਖੜ੍ਹ ਜਾਓ, ਦੋ ਦਿਨਾਂ ਬਾਅਦ ਆਪਾਂ ਆਪਣੇ ਕੋਲ ਸਾਰਾ ਐਲ ਕੀ ਉਲ ਕੀ ਸਾਰਾ ਕੁਛ ਆਪਣੇ ਕੋਲ ਘਰੇ ਹੈਗਾ, ਸਾਰਾ ਖੋਲ੍ਹ ਕੇ ਆਪਾਂ ਪਾਵਾਂਗੇ ਪੰਪ 'ਚ ਸਪਰਿੰਗ, ਫਿਰ ਤੁਹਾਨੂੰ ਚੈੱਕ ਕਰਾਵਾਂਗੇ। ਹਾਂ, ਕਹਿੰਦੇ ਆ ਵੀ ਸਪਰਿੰਗ ਪਾਉਣ ਨਾਲ ਮਾੜਾ ਮੋਟਾ ਜ਼ੋਰ ਦਾ ਫਰਕ ਪੈਂਦਾ, ਮਾੜਾ ਮੋਟਾ ਤੇਲ ਵਧਾਉਣਾ ਪੈਂਦਾ ਗਾ, ਫਿਰ ਜ਼ੋਰ ਮਾਰਦਾ ਫੁੱਲ। ਜ਼ੋਰ ਤਾਂ ਜੌਨ ਡੀਅਰ ਵੈਸੇ ਹੀ ਆਪਣੇ ਦਾ ਵੈਸੇ ਹੀ ਬਹੁਤ ਜ਼ਿਆਦਾ ਮਾਰਦਾ ਗਾ। ਆਪਾਂ ਜਿਹੜਾ ਇੱਥੇ ਸਪਰਿੰਗ ਆਉਂਦਾ ਵਿੱਚ, ਜਿਹੜਾ ਓਰੀਜਨਲ ਸਪਰਿੰਗ ਆਉਂਦਾ ਗਾ ਇਹਦੇ ਜੌਨ ਡੀਅਰ ਵਿੱਚ ਹੀ ਹੁੰਦਾ ਇਹਦੇ, ਉਹ ਫੁੱਲ ਟਾਈਟ ਕਰਿਆ ਹੋਇਆ ਹੈਗਾ। ਇਹ ਹੁਣ ਜਿਵੇਂ ਫੋਰਡ ਦਾ ਫਰਾਟਾ ਮਾਰਦਾ, ਐਂ ਫਰਾਟਾ ਮਾਰਦਾ, ਮੈਂ ਫੋਰਡ ਚੈੱਕ ਵੀ ਕਰਾਉਣਾ ਗਾ। ਆਹ ਦੇਖੋ, ਆਪਾਂ ਜੋ ਪੁਸ਼ ਟੂ ਸਟਾਰਟ ਲਵਾਇਆ ਹੋਇਆ ਬਟਨ, ਆਹ ਇੱਥੋਂ ਸਟਾਰਟ ਹੁੰਦਾ ਇਹ।
ਆਹ ਦੇਖੋ, ਇੱਥੋਂ ਹਾਈ ਵੀ ਹੋ ਜਾਂਦਾ, ਜਿੰਨਾ ਮਰਜ਼ੀ ਨੂੰ ਹਾਈ ਕਰ ਲਓ। ਇਹ ਚੀਜ਼ ਖੋਲ ਕੇ ਨਾ ਨਟ ਨੂੰ ਜਿੰਨਾ ਮਰਜ਼ੀ ਹਾਈ ਕਰੀ ਚੱਲੋ, ਜਿੰਨਾ ਮਰਜ਼ੀ ਲੋ ਕਰੀ ਚੱਲੋ। ਧੰਨਵਾਦ।